ਆਪਾਂ ਜਿੱਥੇ ਝੋਨੇ ਦੀ ਫਸਲ ਨੂੰ ਪਾਣੀ ਦੀ ਫਸਲ ਬਣਾ ਰੱਖਿਆ, ਉੱਥੇ ਗੁਆਂਢੀ ਦੇਸ਼ ਪਾਕਿਸਤਾਨ ਦੇ ਵਿੱਚ ਦੇਖੋ ਤੁਸੀਂ ਕਿਸ ਤਰ੍ਹਾਂ ਇਸ ਖੇਤੀ ਦਾ ਬਦਲਿਆ ਰੂਪ ਦੇਖਣ ਨੂੰ ਮਿਲਦਾ, ਜਿਹਦੇ ਉੱਪਰ ਕਿ ਵੱਟਾਂ ਦੇ ਉੱਪਰ ਸਿੱਧੀ ਬਿਜਾਈ ਕੀਤੀ ਜਾਂਦੀ ਹੈ ਬੱਤਰ ਦੇ ਵਿੱਚ ਤੇ ਉਸ ਦੇ ਉੱਪਰ ਮਲਚਿੰਗ ਕੀਤੀ ਜਾਂਦੀ ਹੈ ਪਰਾਲੀ ਦੀ। ਪਰਾਲੀ ਸੰਭਾਲ ਕੇ ਰੱਖੀ ਜਾਂਦੀ ਹੈ ਔਰ ਬਾਅਦ ਦੇ ਵਿੱਚ ਮਲਚਿੰਗ ਕਰ ਦਿੱਤੀ ਜਾਂਦੀ ਹੈ। ਔਰ ਜਦੋਂ ਪੂਰੀ ਤਰ੍ਹਾਂ ਵੱਟਾਂ ਇਹ ਪਾੜ ਜਾਂਦੀਆਂ ਨੇ, ਤਾਂ ਵੱਟਾਂ ਪਾਟਣ ਤੋਂ ਬਾਅਦ ਹੈ ਜਿਹੜਾ ਇਹਨੂੰ ਕਿ ਪਾਣੀ ਲਾਇਆ ਜਾਂਦਾ, ਔਰ ਜੇ ਮਾੜੇ ਮੋਟੇ ਉਹਦੇ 'ਚ ਕੱਖ ਹੈ ਤਾਂ ਹੱਥੀਂ ਕੱਢੇ ਜਾਂਦੇ ਆ, ਔਰ ਉਸ ਤੋਂ ਬਾਅਦ ਇਹਦੀ ਰੌਗਿੰਗ ਵੀ ਕੀਤੀ ਜਾਂਦੀ ਹੈ। ਤਾਂ ਬਹੁਤ ਹੀ ਵਧੀਆ ਪ੍ਰੈਕਟਿਸ ਹੈ ਜਿਹੜੀ ਆਪਣੇ ਗੁਆਂਢੀ ਦੇਸ਼ ਦੇ ਵਿੱਚ ਚੱਲ ਰਹੀ ਹੈ, ਜਿੱਥੇ ਆਪਾਂ ਪਾਣੀ ਲਾ ਲਾ ਧਰਤੀ ਦਾ ਪਾਣੀ ਵੀ ਮੁਕਾ ਰਹੇ ਹਾਂ ਤੇ ਦੂਜਾ ਵਾਹਣਾਂ ਦੇ ਵਿੱਚ ਜਿਹੜੇ ਹਾਲਾਤ ਹੈ ਜ਼ਿਆਦਾ ਪਾਣੀ ਲੱਗਣ ਨਾਲ ਝੋਨੇ ਦੇ, ਕਈ ਜਗ੍ਹਾ ਤੇ ਇੱਕ ਵੀਡੀਓ ਆਪਾਂ ਹੋਰ ਵੀ ਅਪਲੋਡ ਕਰੀ ਸੀ, ਉਹਦੇ ਬੜੇ ਖਤਰਨਾਕ ਜਿਹੇ ਹਾਲਾਤ ਦੀਂਹਦੇ ਆ, ਜੜ੍ਹਾਂ ਕਾਲੀਆਂ ਹੋ ਜਾਂਦੀਆਂ, ਤਾਂਬੇ ਰੰਗੀਆਂ ਹੋ ਜਾਂਦੀਆਂ, ਝੋਨਾ ਚੱਲਦਾ ਨਹੀਂ। ਪਰ ਇੱਥੇ ਝੋਨਾ ਇਹ ਬੜੇ ਵਧੀਆ ਤਰੀਕੇ ਨਾਲ ਪੈਦਾ ਕਰ ਰਿਹਾ ਬਹੁਤ ਹੀ ਘੱਟ ਪਾਣੀ ਨਾਲ ਗੁਆਂਢੀ ਦੇਸ਼ ਪਾਕਿਸਤਾਨ 'ਚ।